ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਖਾਣਾ ਪੀਣਾ, ਰਹਿਣਾ ਸਹਿਣਾ ਹਰ ਕਿਸੇ ਦਾ ਆਪਣਾ ਅਲੱਗ-ਅਲੱਗ ਹੈ। ਹਰ ਕੋਈ ਅਲੱਗ-ਅਲੱਗ ਖਾਂਦਾ ਹੈ, ਕੋਈ ਅਲੱਗ, ਕਿਸੇ ਨੂੰ ਕੋਈ ਕਿਸ ਤਰ੍ਹਾਂ ਦਾ ਟੇਸਟ ਹੈ, ਕਿਸੇ ਨੂੰ ਕਿਸ ਤਰ੍ਹਾਂ ਦਾ। ਪਹਿਨਣ ਦਾ ਵੀ ਆਪਣਾ ਆਪਣਾ ਟੇਸਟ ਹੈ। ਕਿਸੇ ਨੂੰ ਕੋਈ ਚੀਜ਼ ਚੰਗੀ ਲੱਗਦੀ ਹੈ, ਕਿਸੇ ਨੂੰ ਕੋਈ ਚੀਜ਼ ਨਹੀਂ ਚੰਗੀ ਲੱਗਦੀ। ਕਿਸੇ ਦੇ ਪਾਈ ਹੋਈ ਡਰੈਸ ਨੂੰ ਦੇਖ ਕੇ ਕਈ ਵਾਰੀ ਐਂ ਲੱਗਦਾ ਕਿ ਵਾਹ, ਐਦਾਂ ਅਸੀਂ ਵੀ ਪਾਈਏ, ਹੈ ਨਾ? ਮਨ ਕਰਦਾ ਜ਼ਰੂਰ ਪਾਉਣਾ ਚਾਹੀਦਾ ਹੈ, ਮਨ ਭਾਉਂਦਾ ਖਾਣਾ ਚਾਹੀਦਾ ਹੈ। ਦੁਨੀਆ ਦੇ ਵਿੱਚ ਮਨ ਦੇ ਸ਼ੌਂਕ ਹੀ ਪੂਰੇ ਕਰਨ ਆਏ ਹਾਂ ਅਸੀਂ, ਸਹੀ ਹੈ ਨਾ? ਪਰ ਜਿਹੜੀ ਮੇਨ ਗੱਲ ਆਪਾਂ ਕਰਨੀ ਸੀ, ਜਦੋਂ ਪਰ ਆ ਜਾਂਦਾ ਨਾ, ਫਿਰ ਤੇ ਪਤਾ ਲੱਗ ਜਾਂਦਾ ਕਿ ਕਿਤੇ ਨਾ ਕਿਤੇ ਗਰਾਰੀ ਅੜ ਗਈ। ਉਹ ਕੀ ਅੜੀ ਆ, ਸੁਣੋ। ਕਹਿੰਦੇ ਜਦੋਂ ਤੁਹਾਨੂੰ ਸਹਿਣਾ ਆ ਗਿਆ, ਤੁਹਾਨੂੰ ਉਸੇ ਤਰ੍ਹਾਂ ਰਹਿਣਾ ਆ ਗਿਆ, ਤਾਂ ਤੁਸੀਂ ਜ਼ਿੰਦਗੀ 'ਚ ਸਫਲ ਹੋ। ਕਿਸੇ ਦੀ ਕਹੀ ਗੱਲ ਦਾ ਬਹੁਤਾ ਪ੍ਰਭਾਵ ਆਪਣੇ ਤੇ ਪੈਣ ਦੇਣਾ ਨਹੀਂ ਚਾਹੀਦਾ, ਠੀਕ ਹੈ? ਕਿਸੇ ਨੇ ਕੋਈ ਗੱਲ ਕੀਤੀ, ਕਿਸੇ ਨੇ ਕੋਈ ਕੁਛ ਲਿਆ, ਜਿੱਦਾਂ ਆਪਾਂ ਕੱਲ੍ਹ ਦੀ ਵੀਡੀਓ 'ਚ ਪਾਇਆ ਸੀ ਕਿ ਜੋ ਤੁਹਾਨੂੰ ਕੁਛ ਕੋਈ ਦਿੰਦਾ, ਤੁਸੀਂ ਲੈਂਦੇ ਹੋ ਕਿ ਨਹੀਂ ਲੈਂਦੇ, ਬੜਾ ਇਫੈਕਟ ਕਰਦਾ। ਨਾ ਵੀ ਚਾਹੋ ਨਾ ਲੈਣਾ, ਲੈਣਾ ਨਾ ਵੀ ਚਾਹੋ, ਜਦੋਂ ਤੁਹਾਡੇ ਤੇ ਇਫੈਕਟ ਪੈਣਾ ਖਤਮ ਹੋ ਗਿਆ ਤਾਂ ਸਮਝੋ ਅਸੀਂ ਇਨਸਾਨ ਨਹੀਂ, ਅਸੀਂ ਤਾਂ ਬਣ ਗਏ ਦੇਵਤਾ। ਲਓ ਜੀ, ਚੀਜ਼ਾਂ ਦਾ ਤੇ ਅਸਰ ਹੀ ਨਹੀਂ ਹੁੰਦਾ। ਦੇਵਤਾ ਹਰ ਕੋਈ ਨਹੀਂ ਬਣ ਸਕਦਾ, ਕਿਤੇ ਨਾ ਕਿਤੇ ਅਸਰ ਤੇ ਹੁੰਦਾ ਏ। ਅਸੀਂ ਇਸ ਚੀਜ਼ ਤੋਂ ਮਨਾ ਨਹੀਂ ਕਰਦੇ, ਪਰ ਇੰਨਾ ਅਸਰ ਨਾ ਹੋਣ ਦਿਓ, ਉਸ ਨੂੰ ਦਿਮਾਗ 'ਚ ਨਾ ਰੱਖੋ, ਤਰੀਕਾ ਲੱਭੋ ਉਸ ਚੀਜ਼ ਨੂੰ ਕੱਢਣ ਦਾ, ਤਾਂ ਕਿ ਉਹ ਕਿਸੇ ਦੀ ਗੱਲ ਕਹੀ ਤੁਹਾਡੇ ਲਈ ਰੋਗ, ਅਗਰੈਸ਼ਨ ਤੇ ਬੀਪੀ ਦਾ ਕਾਰਨ ਨਾ ਬਣੇ। ਜਾਂ ਤੇ ਉਸੇ ਟਾਈਮ ਤੇ ਉਸ ਨੂੰ ਜਵਾਬ ਦੇ ਦਿਓ, ਜਾਂ ਉਸ ਨੂੰ ਘਰ ਆ ਕੇ ਆਪਣੇ ਦਿਮਾਗ ਵਿੱਚੋਂ ਕੱਢਣ ਦੇ ਲਈ ਲਿਖ ਲਓ, ਜਾਂ ਫਿਰ ਉਸ ਨਾਲ ਉਹ ਕਹਿੰਦੇ ਆ ਨਾ, ਜਾਂ ਅਗਲੇ ਵਰਗੇ ਹੋ ਜਾਓ ਤੇ ਜਾਂ ਅਗਲੇ ਨੂੰ ਆਪਣੇ ਵਰਗਾ ਬਣਾ ਲਓ, ਜਾਂ ਉਸ ਨੂੰ ਸਫਾਇਆ ਕਰ ਦਿਓ, ਉਸ ਨੂੰ ਆਪਣੀ ਜ਼ਿੰਦਗੀ ਚੋਂ ਕੱਢ ਦਿਓ ਜੋ ਤੁਹਾਨੂੰ ਵਾਰ-ਵਾਰ ਪਰੇਸ਼ਾਨ ਕਰਦਾ ਹੋਵੇ, ਠੀਕ ਹੈ? ਉਸ ਰਿਸ਼ਤੇ ਨੂੰ ਸੁਧਾਰੋ, ਨਹੀਂ ਸੁਧਰਦਾ ਤਾਂ ਚੇਂਜ ਕਰੋ, ਆਪਣੇ ਆਪ 'ਚ ਪਰਿਵਰਤਨ ਕਰੋ, ਦੂਜੇ 'ਚ ਪਰਿਵਰਤਨ ਕਰਨ ਦੀ ਥੋੜ੍ਹੀ ਬਹੁਤੀ ਕੋਸ਼ਿਸ਼ ਤੁਸੀਂ ਕਰ ਸਕਦੇ ਹੋ, ਕਿਉਂਕਿ ਰਿਸ਼ਤੇ ਕਈ ਵਾਰੀ ਇਹੋ ਜਿਹੇ ਹੁੰਦੇ ਆ, ਛੱਡੇ ਨਹੀਂ ਜਾ ਸਕਦੇ। ਪਰ ਹੁਣ ਫਿਰ ਛੱਡੇ ਨਹੀਂ ਜਾ ਸਕਦੇ ਤਾਂ ਸਹਿਣਾ, ਜਾਂ ਅਸੀਂ ਆਪਣੇ ਵਰਗਾ ਕਿਸੇ ਨੂੰ ਬਣਾ ਲੈਣਾ ਤੇ ਜਾਂ ਉਹਨਾਂ ਵਰਗਾ ਹੋ ਜਾਣਾ, ਵਕਤ ਸੌਖਾ ਨਿਕਲ ਜਾਂਦਾ ਹੈ। ਰਹੀ ਗੱਲ ਖਾਣ, ਰਹਿਣ ਸਹਿਣ ਤੇ ਖਾਣ, ਬੜੀਆਂ ਵੀਡੀਓ ਆਉਂਦੀਆਂ ਨੇ ਜੀ, ਆਹ ਖਾਣ ਨਾਲ ਆਹ ਹੁੰਦਾ ਹੈ, ਆਹ ਖਾਣ ਨਾਲ ਆਹ ਹੁੰਦਾ ਹੈ, ਆਹ ਖਾਣ ਨਾਲ ਆਹ ਹੁੰਦਾ ਹੈ। ਤੁਸੀਂ ਆਹ ਸਵੇਰੇ ਖਾਓ ਜੀ, ਤੁਹਾਡਾ ਮੋਟਾਪਾ ਦੂਰ। ਤੁਸੀਂ ਆਹ ਖਾਓ ਜੀ, ਤੁਹਾਡਾ ਬੀਪੀ ਖਤਮ। ਤੁਸੀਂ ਆਹ ਖਾਓ ਜੀ, ਤੁਹਾਡੀ ਐਨਰਜੀ ਜੋ ਹੈ ਡਬਲ ਹੋ ਜਾਏਗੀ। ਤੁਸੀਂ ਆਹ ਖਾਓ ਜੀ, ਤੁਹਾਡੇ 'ਚ ਪ੍ਰੋਟੀਨ ਹੋ ਜਾਏਗਾ, ਤੁਹਾਡੀ ਆਹ ਚੀਜ਼ ਬਿਮਾਰੀ, ਆਹ ਰੋਗ ਆਹ ਠੀਕ ਹੋ ਜਾਣਾ। ਦੇਖੋ, ਸੁਣੋ ਮੇਰੀ ਗੱਲ ਧਿਆਨ ਨਾਲ ਸੁਣਿਓ, ਬਿਲਕੁਲ ਸਹੀ ਕਹਿੰਦੇ ਆ ਜੋ ਕਹਿ ਰਹੇ ਆ, ਉਹਨਾਂ ਦਾ ਕੰਮ ਹੈ, ਉਹ ਬਿਲਕੁਲ ਸਹੀ ਨੇ ਆਪਣੀ ਜਗ੍ਹਾ ਤੇ। ਪਰ ਹਰ ਚੀਜ਼ ਨੂੰ ਕੋਸ਼ਿਸ਼ ਕਰੋ, ਜ਼ਰੂਰੀ ਨਹੀਂ ਹੈ ਉਹ ਸਾਡੇ ਸਰੀਰ ਲਈ ਬਣੀ ਹੈ ਕਿ ਨਹੀਂ ਬਣੀ, ਇਹ ਸਾਨੂੰ ਨਹੀਂ ਪਤਾ।
ਤਾਂ ਕੀ ਕਰਨਾ ਹੈ? ਕੁਝ ਤੁਹਾਨੂੰ ਪ੍ਰੋਬਲਮ ਹੈ ਕਿਸੇ ਤਰ੍ਹਾਂ ਦੀ, ਅਸੀਂ ਉਹਨੂੰ ਵਧਾਉਣੀ ਨਹੀਂ ਹੈ, ਠੀਕ ਹੈ? ਤਾਂ ਕੀ ਕਰੋ, ਥੋੜੇ ਦਿਨ ਲਈ ਟੈਸਟ ਕਰੋ, ਥੋੜੀ ਦੇਰ ਲਈ ਉਹ ਚੀਜ਼ ਯੂਜ਼ ਕਰਕੇ ਆਪਣੇ ਆਪ ਦੀ ਅੰਦਰ ਦੀ ਐਨਰਜੀ ਨੂੰ ਮਹਿਸੂਸ ਕਰੋ ਕਿ ਮੈਂ ਆਹ 2-3 ਦਿਨ ਤੋਂ ਖਾ ਰਹੀ ਹਾਂ, ਇੱਕ ਹਫ਼ਤੇ ਤੋਂ ਆਹ ਖਾ ਰਹੀ ਹਾਂ, ਆਹ ਪਰੇਸ਼ਾਨੀ ਲਈ ਖਾ ਰਿਹਾ। ਇਹ ਨਹੀਂ ਕਿ ਇੱਕ ਪਰੇਸ਼ਾਨੀ ਦੂਰ ਕਰਨ ਲਈ ਖਾਧੀ ਤੇ ਸਾਨੂੰ ਚਾਰ ਪਰੇਸ਼ਾਨੀਆਂ ਹੋਰ ਆ ਗਈਆਂ, ਚਾਰ ਪ੍ਰੋਬਲਮ ਹੋਰ ਖੜੀਆਂ ਹੋ ਗਈਆਂ। ਇੱਟ ਪੱਟੇ ਤੇ ਅੱਜ ਕੱਲ ਹਰ ਜਗ੍ਹਾ ਤੇ ਡਾਕਟਰ ਬੈਠੇ, ਹਰ ਜਗ੍ਹਾ ਤੇ ਵੈਦ ਬੈਠੇ, ਹਰ ਜਗ੍ਹਾ ਤੇ ਤੁਹਾਨੂੰ ਐਕਸਰਸਾਈਜ਼ਾਂ ਦੱਸਣ ਵਾਲੇ। ਨਾੜ ਨਹੀਂ ਚੜਾ ਲੈਣੀ, ਠੀਕ ਹੈ? ਪਹਿਲਾਂ ਸ਼ੁਰੂ ਜੋ ਕਰਨੀ ਹੈ ਐਕਸਰਸਾਈਜ਼ ਸੌਖੇ ਤੋਂ ਕਰੋ। ਇਸੇ ਤਰ੍ਹਾਂ ਜੋ ਖਾਣਾ ਹੈ ਉਸ ਨੂੰ 2-3 ਦਿਨ ਥੋੜੀ ਮਾਤਰਾ 'ਚ ਖਾ ਕੇ ਦੇਖੋ। ਜਿੱਦਾਂ ਕੋਈ ਕਹਿੰਦਾ ਕਿ ਤ੍ਰਿਫਲਾ ਖਾਓ ਜਾਂ ਇਸ ਤੋਂ ਖਾਣ ਤੋਂ ਬਾਅਦ ਆਹ ਖਾਓ, ਆਹ ਚਾਰ ਚੀਜ਼ਾਂ ਲੈ ਲਓ ਤੇ ਇਹਨਾਂ ਨੂੰ ਮਿਕਸ ਕਰਕੇ ਖਾਓ, ਮੋਟਾਪਾ ਦੂਰ। ਐਦਾਂ ਮੋਟਾਪਾ ਚੀਜ਼ਾਂ ਨਾਲ ਕਿੱਦਾਂ ਦੂਰ ਹੋ ਜੂ? ਮਾਸ ਥੋੜਾ ਪਿਘਲਣ ਲੱਗ ਜੂ ਅੰਦਰੋਂ। ਇਹ ਤੇ ਐਕਸਰਸਾਈਜ਼ ਕਰਨੀ ਪੈਣੀ ਹੈ, ਹਿੱਲਣਾ ਪੈਣਾ ਹੈ, ਤੁਰਨਾ ਪੈਣਾ ਹੈ, ਯੋਗਾ ਕਰਨਾ ਪੈਣਾ ਹੈ, ਵਰਕਆਊਟ ਕਰਨਾ ਪੈਣਾ ਹੈ, ਮਿਹਨਤ ਕਰਨੀ ਪੈਣੀ ਹੈ, ਸਰੀਰ ਤੋਂ ਪਸੀਨਾ ਕੱਢਣਾ ਪੈਣਾ ਹੈ, ਤਾਂ ਇਹ ਚੀਜ਼ਾਂ ਹੋਣੀਆਂ ਨੇ ਨਾ। ਤੇ ਸਮਝਦਾਰ ਹੋ ਤੁਸੀਂ, ਕਿਉਂ ਐਵੇਂ ਛੋਟੀ ਛੋਟੀ ਚੀਜ਼ ਬਸ ਆ ਸਵੇਰੇ ਉੱਠ ਕੇ ਖਾਣਾ ਸ਼ੁਰੂ ਕਰ ਦੋ, ਮੋਟਾਪਾ ਗਾਇਬ। ਮੋਟਾਪਾ ਗਾਇਬ ਹੋ ਸਕਦਾ ਹੈ, ਉਹ ਚੀਜ਼ ਦੀ ਐਨਰਜੀ ਅੰਦਰ ਲੱਗੇਗੀ, ਪਰ ਲੱਗੇਗੀ ਕਿੱਦਾਂ? ਮਸ਼ੀਨਰੀ ਚੱਲਣ ਨਾਲ। ਤਾਂ ਮਸ਼ੀਨਰੀ ਚੱਲਣੀ ਜ਼ਰੂਰੀ ਹੈ। ਦੂਜੀ ਗੱਲ ਕਿ ਹਰ ਚੀਜ਼ ਹਰ ਕਿਸੇ ਲਈ ਨਹੀਂ ਬਣੀ। ਇੱਕ ਜਾਣੇ ਨੇ ਉਹ ਚੀਜ਼ ਖਾਧੀ, ਉਹਨੂੰ ਫਾਇਦਾ ਹੋਇਆ, ਤਾਂ ਜ਼ਰੂਰੀ ਨਹੀਂ ਸਾਨੂੰ ਹੋ ਜਾਣਾ। ਤਾਂ ਤੁਸੀਂ ਕੀ ਕਰਨਾ ਹੈ? ਨੋਟ। ਤੁਸੀਂ ਕੀ ਕਰਨਾ ਹੈ? ਉਸ ਐਨਰਜੀ ਨੂੰ ਮਹਿਸੂਸ ਕਰੋ, ਇੰਨੇ ਦਿਨ ਤੋਂ ਆ ਕਰ ਰਹੇ ਆ, ਇਹਦੇ ਨਾਲ ਮੈਨੂੰ ਕੀ ਫਰਕ ਆ? ਇੰਨੇ ਦਿਨ ਤੋਂ ਆ ਕੀਤਾ ਏ, ਇਹਦੇ ਨਾਲ ਮੈਨੂੰ ਕੁਝ ਨੈਗੇਟਿਵ ਤਾਂ ਨਹੀਂ ਹੋ ਰਿਹਾ, ਚੰਗਾ ਹੀ ਚੰਗਾ ਹੋ ਰਿਹਾ ਏ। ਸਾਰੇ ਪਾਸੇ ਤੋਂ ਮਨ ਵੀ ਚੰਗਾ ਹੈ, ਪੇਟ ਵੀ ਚੰਗਾ ਏ, ਦਿਮਾਗ ਵੀ ਚੰਗਾ ਏ ਔਰ ਸੋਚ ਵੀ ਚੰਗੀ ਹੈ, ਨੀਂਦ ਵੀ ਵਧੀਆ ਆ ਰਹੀ ਹੈ, ਤਾਂ ਉਸਨੂੰ ਖਾਣਾ ਸ਼ੁਰੂ ਕਰੋ, ਲਗਾਤਾਰ ਖਾਓ। ਕੀ ਨੁਕਸਾਨ ਹੈ? ਕੋਈ ਨਹੀਂ ਹੈ। ਤੇ ਜੇ ਨਹੀਂ ਫਾਇਦਾ ਹੋ ਰਿਹਾ ਤੇ ਫਿਰ ਕੀ ਜ਼ਰੂਰਤ ਪਈ ਹੈ? ਦੱਸੋ ਕੀ ਜ਼ਰੂਰਤ ਪਈ ਹੈ? ਦੂਜੇ ਨੇ ਕਿਹਾ ਸੀ, ਉਹਨੂੰ ਫਾਇਦਾ ਹੋਇਆ ਸੀ, ਇਸ ਕਰਕੇ ਮੈਂ ਆ ਕੀਤਾ, ਉਹਨੂੰ ਫਾਇਦਾ ਹੋਇਆ, ਜ਼ਰੂਰ ਥੋੜਾ ਸਾਨੂੰ ਵੀ ਹੋ ਜਾਏਗਾ, ਹੈਨਾ? ਤਾਂ ਸਾਡੀ ਆਪਣੀ ਸਮਝ ਹੈ, ਸਾਡਾ ਆਪਣਾ ਦਿਮਾਗ ਹੈ, ਸਾਡੀ ਆਪਣਾ ਸਰੀਰ ਹੈ, ਸਾਡਾ ਆਪਣਾ ਮਨ ਹੈ। ਸਭ ਤੋਂ ਵੱਡੀ ਗੱਲ ਸਾਡੇ ਆਪਣੇ ਸਟਾਰਸ ਨੇ, ਸਾਡੇ ਆਪਣੇ ਸਿਤਾਰੇ ਗ੍ਰਹਿ ਨੇ, ਤਾਂ ਅਸੀਂ ਉਹਨਾਂ ਮੁਤਾਬਕ ਚੱਲਣਾ ਹੈ। ਓਕੇ ਆ? ਬਹੁਤ ਸਮਝਦਾਰ ਹੋ ਤੁਸੀਂ, ਸਮਝ ਕੇ ਮੇਰਾ ਇਸ਼ਾਰਾ। ਚਲੋ, 31 ਜੁਲਾਈ 2024, ਦਿਨ ਬੁੱਧਵਾਰ ਦਾ। ਸੁਣੋ ਜੀ, ਜੁਲਾਈ ਮਹੀਨੇ ਦਾ ਆਖਰੀ ਦਿਨ ਤੇ ਆਖਰੀ ਦਿਨ ਤੇ ਸ਼ੁੱਕਰ ਕਰ ਰਿਹਾ ਰਾਸ਼ੀ ਪਰਿਵਰਤਨ। ਕਿੱਥੇ ਜਾ ਰਿਹਾ ਹੈ? ਸਿੰਘ ਰਾਸ਼ੀ ਵਿੱਚ। ਸਿੰਘ ਰਾਸ਼ੀ ਪਹਿਲਾਂ ਬੈਠਾ ਸੀ ਚੰਦਰ ਦੇ ਘਰ 'ਚ। ਧਿਆਨ ਨਾਲ ਸੁਣਿਓ, ਚੰਦਰ 4 ਨੰਬਰ ਦੀ ਰਾਸ਼ੀ 'ਚ ਬੈਠਾ ਸੀ। ਕਿਹਦੇ ਨਾਲ ਬੈਠਾ ਸੀ? ਸੂਰਜ ਨਾਲ। ਸੂਰਜ ਮਿੱਤਰ ਕੋਈ ਨਹੀਂ, ਜਿਹਦੇ ਘਰ 'ਚ ਬੈਠਾ ਉਹਦਾ ਮਿੱਤਰ ਨਹੀਂ। ਤੇ ਹੁਣ ਕਿੱਥੇ ਜਾ ਰਿਹਾ? ਸਿੰਘ ਰਾਸ਼ੀ ਵਿੱਚ। ਸਿੰਘ ਰਾਸ਼ੀ ਸੂਰਜ ਦੀ, ਤੇ ਸੂਰਜ ਵੀ ਸ਼ੁੱਕਰ ਦਾ ਮਿੱਤਰ ਨਹੀਂ। ਪਰ ਜਦੋਂ ਅਸੀਂ ਕਿਸੇ ਦੇ ਘਰ ਜਾਈਏ, ਸਾਡਾ ਕੋਈ ਮਿੱਤਰ ਪਹਿਲਾਂ ਤੋਂ ਉੱਥੇ ਬੈਠਾ ਹੋਵੇ, ਤਾਂ ਅਸੀਂ ਉਹਨੂੰ ਦੇਖ ਕੇ ਚਾਅ ਚੜ ਜਾਂਦਾ ਕਿ ਚੱਲ 4 ਦਿਨ ਇਹਦੇ ਨਾਲ ਰਵਾਂਗੇ ਤੇ ਮਨ ਲੱਗਿਆ ਰਹੇਗਾ। ਤਾਂ ਉਹ 4 ਦਿਨ ਤੁਸੀਂ ਹੁਣ ਬਿਤਾਣੇ ਆ, ਸ਼ੁੱਕਰ ਨੇ ਬਿਤਾਣੇ ਆ ਕਿਹਦੇ ਨਾਲ? ਬੁੱਧ ਨਾਲ। ਬੁੱਧ ਸ਼ੁੱਕਰ ਦਾ ਮਿੱਤਰ ਹੈ। ਥੋੜੀ ਜਿਹੀ ਰਿਲੈਕਸ ਮਿਲੀ ਬ੍ਰਿਖ ਲਗਨ ਵਾਲਿਆਂ ਨੂੰ, ਥੋੜੀ ਜਿਹੀ ਰਿਲੈਕਸ ਮਿਲੀ ਤੁਲਾ ਲਗਨ ਵਾਲਿਆਂ ਨੂੰ।
ਕਿ ਕੋਈ ਨਹੀਂ, ਇੱਕ ਮਿੱਤਰ ਤਾਂ ਹੈ। ਕੰਨਿਆ ਲਗਨ ਵਾਲਿਆਂ ਨੂੰ ਵੀ ਰਿਲੈਕਸ ਮਿਲੀ, ਕਿਉਂਕਿ ਸ਼ੁੱਕਰ ਉਹਨਾਂ ਦੀ ਕਿਸਮਤ ਦਾ ਮਾਲਕ ਹੈ। ਤਾਂ ਇੱਦਾਂ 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 ਜਿਨ੍ਹਾਂ ਜਿਨ੍ਹਾਂ ਦੀ ਰਾਸ਼ੀ ਦਾ ਮਾਲਕ ਹੈ, ਉਹਨਾਂ ਉਹਨਾਂ ਨੂੰ ਉਹ ਇਫੈਕਟ ਕਰਦਾ ਹੈ। ਤੇ ਜਾਣਾਂਗੇ ਆਪਾਂ ਸ਼ੁੱਕਰ ਦਾ ਰਾਸ਼ੀ ਪਰਿਵਰਤਨ ਕੀ ਪ੍ਰਭਾਵ ਪਵੇਗਾ 12 ਰਾਸ਼ੀਆਂ ਤੇ। ਅੱਛਾ, ਕਿੰਨੀ ਤਰੀਕ ਤੱਕ ਰਹਿਣਾ, ਇਹ ਵੀ ਤੁਹਾਨੂੰ ਦੱਸ ਦਿੰਨੇ ਆ। ਜੋ ਸ਼ੁੱਕਰ ਹੈ, ਇਹ ਤਕਰੀਬਨ ਰਵੇਗਾ ਜੋ ਕਿ 31 ਜੁਲਾਈ ਨੂੰ ਜਾ ਰਿਹਾ ਸਿੰਘ ਰਾਸ਼ੀ 'ਚ, ਇਹ ਰਵੇਗਾ ਜੀ 24 ਅਗਸਤ ਤੱਕ। 24 ਅਗਸਤ ਨੂੰ ਜਾਏਗਾ ਕੰਨਿਆ ਰਾਸ਼ੀ ਵਿੱਚ, ਠੀਕ ਹੈ। ਗੱਲ ਕਰੀਏ ਆਪਾਂ ਚੰਦਰਮਾ ਦੀ, ਤਾਂ ਚੰਦਰਮਾ ਅੱਜ ਬ੍ਰਿਖ ਰਾਸ਼ੀ ਵਿੱਚ ਹੀ ਬਣਿਆ ਰਵੇਗਾ ਤੇ ਜੋ ਨਕਸ਼ਤਰ ਹੈ ਉਹ ਚੱਲੇਗਾ ਮਰਘਾ, ਮੰਗਲ ਦਾ ਨਕਸ਼ਤਰ। ਤੇ ਰਾਹੂ ਕਾਲ ਦਾ ਟਾਈਮ ਅੱਜ, ਅੱਜ ਮਤਲਬ ਜੋ ਦਿਨ ਦੀ ਤਿਥੀ ਹੈ, ਇਸ ਮੁਤਾਬਕ ਅੱਜ ਹੈ ਬੁੱਧਵਾਰ ਦਾ ਦਿਨ ਤੇ 12 ਵਜੇ ਤੋਂ ਲੈ ਕੇ 1:30 ਵਜੇ ਦਾ ਟਾਈਮ ਰਾਹੂ ਕਾਲ ਦਾ ਰਹੇਗਾ। ਓਕੇ ਆ, ਤੇ ਚਲੋ ਸ਼ੁੱਕਰ ਬੁੱਧ ਦੀ ਯੁਤੀ ਦਾ 12 ਰਾਸ਼ੀਆਂ ਤੇ ਪ੍ਰਭਾਵ ਸਭ ਤੋਂ ਪਹਿਲਾਂ ਜਾਣਾਂਗੇ ਐਰੀਜ਼ ਯਾਨੀ ਮੇਸ਼ ਰਾਸ਼ੀ ਲਈ। ਮੇਸ਼ ਰਾਸ਼ੀ ਦੇ ਲਈ ਜੋ ਦੇਖਿਆ ਜਾਵੇ ਤਾਂ ਧਨ ਸਥਾਨ ਦਾ ਮਾਲਕ ਹੈ ਤੁਹਾਡੇ ਸ਼ੁੱਕਰ, ਤੇ ਮੇਸ਼ ਰਾਸ਼ੀ ਦੇ ਲਈ ਧਨ ਚਲਾ ਗਿਆ ਸੋਚ ਸਥਾਨ ਵਿੱਚ, ਪੰਜਵੇਂ ਖਾਨੇ ਵਿੱਚ, ਸੂਰਜ ਦੇ ਘਰ ਵਿੱਚ ਬੁੱਧ ਦੇ ਨਾਲ, ਤੇ ਬੁੱਧ ਤੁਹਾਡੇ ਤੀਜੇ ਖਾਨੇ ਦਾ ਮਾਲਕ ਹੈ। ਯਾਨੀ ਲਗਨੇਸ਼, ਧਨੇਸ਼ ਤੇ ਕੀ ਕਹਿੰਦੇ ਆਪਾਂ, ਪਰਾਕਰਮ ਸਥਾਨ ਦਾ ਮਾਲਕ, ਤੀਜੇ ਖਾਨੇ ਦਾ ਮਾਲਕ, ਤ੍ਰਿਦੇਸ਼ ਨੂੰ ਕਹਿੰਦੇ। ਉਹ ਤਿੰਨੋਂ ਇਕੱਠੇ ਹੋ ਕੇ ਬੈਠ ਗਏ ਕਿੱਥੇ? ਪੰਜਵੇਂ ਖਾਨੇ ਵਿੱਚ। ਬੁੱਧ ਤੇ ਸ਼ੁੱਕਰ ਦੀ ਯੁਤੀ ਪੰਜਵੇਂ ਖਾਨੇ ਵਿੱਚ ਵਿਦਿਆਰਥੀਆਂ ਲਈ ਚੰਗੀ ਆ, ਪੈਸੇ ਲਈ ਚੰਗੀ ਹੈ, ਬਿਜ਼ਨਸ ਕੰਮਕਾਰ ਲਈ ਚੰਗੀ ਹੈ। ਦੋਸਤ ਮਿੱਤਰ ਨਵੇਂ ਮਿਲਣਗੇ, ਉਹਨਾਂ ਦੇ ਨਾਲ ਟਾਈਮ ਸਪੈਂਡ ਹੋਏਗਾ, ਕਿਤਾਬਾਂ ਪੜ੍ਹਨ 'ਚ ਮਨ ਲੱਗੇਗਾ, ਕਿਉਂਕਿ ਬੁੱਧ ਕਿਤਾਬਾਂ ਦਾ ਬ੍ਰਹਿਸਪਤ ਦੇ ਨਾਲ ਮਾਲਕ ਹੈ, ਠੀਕ ਹੈ। ਕਿਉਂਕਿ ਬ੍ਰਹਿਸਪਤ ਵੀ ਮੰਗਲ ਦੀ ਚੌਥੀ ਦ੍ਰਿਸ਼ਟੀ ਨਾਲ ਬੁੱਧ ਤੇ ਸ਼ੁੱਕਰ ਨੂੰ ਦੇਖੇਗਾ। ਤੇ ਹੁਣ ਜੋ ਵੀ ਗ੍ਰਹਿਾਂ ਦੇ ਮੁਤਾਬਕ ਤੁਸੀਂ ਕੀ ਕਰਨਾ ਇਸ ਟਾਈਮ ਤੇ, ਖੂਬ ਸਾਰਾ ਪਾਣੀ ਪੀਣਾ, ਲਿਕੁਇਡ ਚੀਜ਼ਾਂ ਦਾ ਸੇਵਨ ਜ਼ਿਆਦਾ ਕਰਨਾ ਹੈ, ਵੈਲ ਡਰੈਸਡ ਰਹਿਣਾ ਹੈ, ਤਾਂ ਇਹ ਸ਼ੁੱਕਰ ਦਾ ਰਾਸ਼ੀ ਪਰਿਵਰਤਨ ਤੁਹਾਡੇ ਲਈ ਸ਼ੁਭ ਫਲ ਦੇ ਸਕਦਾ ਹੈ। ਟੌਰਸ ਯਾਨੀ ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਲਗਨ ਦਾ ਮਾਲਕ ਰਾਸ਼ੀ ਤੋਂ ਚੌਥੇ ਸਥਾਨ ਵਿੱਚ। ਗੱਡੀ ਲੈਣ ਬਾਰੇ ਸੋਚ ਰਹੇ ਸੀ ਤਾਂ ਲੈ ਲਓ, ਬਹੁਤ ਸੌਖੀ ਲਈ ਜਾਏਗੀ। ਘਰ, ਮਕਾਨ, ਗੱਡੀ ਦਾ ਸੁੱਖ ਮਿਲੇਗਾ, ਹਰ ਚੀਜ਼ ਦਾ ਸੁੱਖ ਮਿਲੇਗਾ ਤੇ ਵਾਹਨ ਚੇਂਜ ਕਰ ਸਕਦੇ ਹੋ, ਕੋਈ ਪਲਾਟ ਲੈ ਸਕਦੇ ਹੋ, ਉਹਦੇ ਲਈ ਵੀ ਸਿਤਾਰੇ ਤੁਹਾਡੇ ਚੰਗੇ ਚੱਲਣਗੇ, ਕੋਈ ਨੁਕਸਾਨ ਵਾਲੀ ਗੱਲ ਹੈ ਨਹੀਂ ਹੈ। ਬ੍ਰਿਖ ਰਾਸ਼ੀ ਵਾਲਿਆਂ ਨੇ ਬਹੁਤ ਬਹੁਤ ਧਿਆਨ ਰੱਖਣਾ ਕਿ ਉਤਾਵਲਾਪਨ, ਬੇਚੈਨੀ 'ਚ ਕੋਈ ਵੀ ਡਿਸੀਜਨ ਜਾਂ ਫੈਸਲਾ ਨਹੀਂ ਕਰਨਾ ਇਸ ਟਾਈਮ ਤੇ। ਸ਼ੁੱਕਰ ਚੌਥੇ ਦੇ ਲਈ ਬਦਨਾਮੀ ਤੋਂ ਵੀ ਥੋੜਾ ਬਚਣਾ ਹੈ। ਤੇ ਅਗਲੀ ਗੱਲ ਕਰਦੇ ਹਾਂ ਆਪਾਂ ਜੈਮਿਨੀ ਯਾਨੀ ਮਿਥੁਨ ਰਾਸ਼ੀ ਵਾਲਿਆਂ ਦੇ ਲਈ। ਮਿਥੁਨ ਰਾਸ਼ੀ ਦੇ ਲਈ ਬੁੱਧ ਜੋ ਹੈ ਸ਼ੁੱਕਰ ਦੇ ਨਾਲ ਬੈਠੇਗਾ ਪੰਜਵੇਂ ਸਥਾਨ ਵਿੱਚ, ਪੰਜਵੇਂ ਬੈਠਾ ਹੋਇਆ 5 ਨੰਬਰ ਦੀ ਰਾਸ਼ੀ ਵਿੱਚ ਤੇ ਤੀਜੇ ਖਾਨੇ ਦਾ, ਲਗਨ ਦਾ ਮਾਲਕ ਹੈ ਬੁੱਧ, ਸ਼ੁੱਕਰ ਦੀ ਜੁਤੀ ਬਣੀ ਤੀਸਰੇ ਖਾਨੇ 'ਚ ਤੇ ਸ਼ੁੱਕਰ ਤੁਹਾਡੇ 12ਵੇਂ ਖਾਨੇ ਦਾ ਮਾਲਕ ਹੈ ਤੇ ਨਾਲ ਤੁਹਾਡੇ ਜੋ ਦੇਖਿਆ ਜਾਵੇ ਤਾਂ ਸੋਚ ਦਾ ਮਾਲਕ ਹੈ।
ਤੀਸਰਾ ਖਾਨਾ ਦੋਸਤ ਮਿੱਤਰਾਂ ਦਾ, ਤਾਂ ਦੋਸਤ ਮਿੱਤਰਾਂ ਤੇ ਭਰੋਸਾ ਕਰਨਾ ਠੀਕ ਹੈ, ਪਰ ਜ਼ਿਆਦਾ ਵੀ ਅੱਖਾਂ ਬੰਦ ਕਰਕੇ ਨਹੀਂ ਕਰਨਾ ਚਾਹੀਦਾ ਕਿ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਹੀ ਹੋ ਜਾਏ। ਅੱਖਾਂ ਬੰਦ ਕਰਕੇ ਭਰੋਸਾ ਨਹੀਂ ਕਰਨਾ, ਕੋਈ ਬੇਵਕੂਫੀ ਨਹੀਂ ਕਰਨੀ। ਥੋੜ੍ਹੀਆਂ ਜਿਹੀਆਂ ਬੇਵਕੂਫੀਆਂ ਤੁਹਾਡੇ ਕੋਲ ਹੋ ਸਕਦੀਆਂ ਨੇ, ਕਿਉਂਕਿ ਸੂਰਜ ਦੇ ਘਰ ਹੈ, ਸੂਰਜ ਪਰਾਕਰਮ ਸਥਾਨ ਦਾ ਮਾਲਕ ਹੈ ਤੇ ਕਿਸੇ ਤੇ ਅੱਖਾਂ ਬੰਦ ਕਰਕੇ ਕੀਤਾ ਭਰੋਸਾ ਕੀ ਕਰੇਗਾ? ਪੈਸੇ ਦਾ ਨੁਕਸਾਨ ਕਰੇਗਾ। ਪ੍ਰੇਮ ਸੰਬੰਧਾਂ ਵਿੱਚ ਥੋੜ੍ਹੀਆਂ ਦੂਰੀਆਂ, ਕਿਹਾ ਸੁਣੀ ਵੱਧ ਸਕਦੀ ਹੈ, ਤਾਂ ਉਹਦੇ ਲਈ ਗਾਂ ਨੂੰ ਰੋਟੀ ਪਾਉਂਦੇ ਰਹੋ। ਇਹ ਸ਼ੁੱਕਰ ਦਾ ਰਾਸ਼ੀ ਪਰਿਵਰਤਨ ਤਾਂ ਹੀ ਸ਼ੁਭ ਫਲ ਦੇ ਸਕਦਾ ਹੈ। ਛੋਟੇ ਵੱਡੇ ਭਾਈ ਭੈਣਾਂ ਨਾਲ ਸੰਬੰਧ ਜ਼ਰੂਰ ਅੱਛੇ ਰੱਖਣੇ। ਅਗਲੀ ਰਾਸ਼ੀ ਕੈਂਸਰ ਕਰਕ ਰਾਸ਼ੀ ਦੇ ਲਈ ਇਹ ਸ਼ੁੱਕਰ ਦਾ ਰਾਸ਼ੀ ਪਰਿਵਰਤਨ ਕੋਈ ਨਾ ਜ਼ਿਆਦਾ ਅੱਛਾ ਤੇ ਨਾ ਜ਼ਿਆਦਾ ਨੁਕਸਾਨ ਵਾਲਾ। ਪੈਸੇ ਦਾ ਲੈਣ ਦੇਣ ਥੋੜਾ ਧਿਆਨ ਨਾਲ ਕਰਨਾ, ਨਾ ਸੂਰਜ ਨਾ ਸ਼ੁੱਕਰ ਮਿੱਤਰ ਹੈ ਤੇ ਨਾ ਤੁਹਾਡਾ ਬੁੱਧ ਮਿੱਤਰ ਹੈ। ਬਸ ਧਿਆਨ ਰੱਖਣਾ ਹੈ ਬੁੱਧ ਸ਼ੁੱਕਰ ਦੀ ਯੁਤੀ ਸ਼ੁਭ ਫਲ ਦੇਵੇ। ਇਸ ਦੇ ਲਈ ਤੁਸੀਂ ਆਲੂ ਕਦੇ ਕਦੇ ਧਾਰਮਿਕ ਸਥਾਨ ਤੇ ਰੱਖ ਤੇ ਜਾਣਾ ਹੈ, ਕੰਨਾਂ ਪਿੱਛੇ ਇਤਰ ਲਗਾਉਂਦੇ ਰਹਿਣਾ ਹੈ। ਧਨ ਪੈਸਾ ਆਏਗਾ, ਪਰ ਇਨਵੈਸਟਮੈਂਟ ਤੁਸੀਂ ਆਪਣੀ ਸਮਝਦਾਰੀ ਨਾਲ ਕਰਨੀ ਹੈ, ਪੈਸਾ ਫਸ ਸਕਦਾ ਹੈ। ਸ਼ੇਅਰ ਮਾਰਕੀਟ ਵਿੱਚ ਪੈਸਾ ਸੋਚ ਸਮਝ ਕੇ ਲਗਾਓ, ਛੋਟੇ ਛੋਟੇ ਨੁਕਸਾਨ ਮਨ ਨੂੰ ਬੇਚੈਨ ਕਰ ਸਕਦੇ ਆ। ਲਿਓ ਸਿੰਘ ਰਾਸ਼ੀ ਵਾਲਿਆਂ ਦੇ ਲਈ ਬੁੱਧ ਸ਼ੁੱਕਰ ਲਗਨ ਵਿੱਚ, ਬੁੱਧ ਇਨਕਮ ਧਨ ਦਾ ਮਾਲਕ, ਸ਼ੁੱਕਰ ਤੁਹਾਡੇ ਜੋ ਹੈ ਪਰਾਕਰਮ ਸਥਾਨ ਦਾ ਮਾਲਕ, ਸਰਕਾਰ ਦਾ ਮਾਲਕ। ਸਰਕਾਰੀ ਨੌਕਰੀ ਕਰਨ ਵਾਲੇ ਲਈ ਚੰਗਾ। ਆਪਣੀ ਗੱਲਬਾਤ ਕਰੋ ਆਪਣੇ ਅਫਸਰਾਂ ਨਾਲ, ਤਰੱਕੀ ਦੇ ਲਈ ਤਾਂ ਤੁਹਾਡੀ ਗੱਲ ਸੁਣੀ ਵੀ ਜਾ ਸਕਦੀ ਹੈ। ਇੰਪ੍ਰੈਸ਼ਨ ਸਭ ਤੇ ਅੱਛਾ ਪੈਣ ਵਾਲਾ, ਪਰਸਨੈਲਿਟੀ ਅੱਛੀ ਹੋਣ ਵਾਲੀ ਹੈ। ਫਿਟਨੈਸ ਲਈ ਕੀਤੇ ਯਤਨ ਤੁਹਾਨੂੰ ਫਿਟ ਚੰਗੀ ਤਰ੍ਹਾਂ ਵਧੀਆ ਪਰਸਨੈਲਿਟੀ ਰੱਖਣਗੇ। ਤੇ ਨਾਲ ਸਿੰਘ ਲਗਨ ਵਾਲੇ ਨੇ ਇਹ ਕਰਨਾ ਹੈ ਕਿ ਸੂਰਜ ਨੂੰ ਵੀ ਸ਼ੁਭ ਕਰਕੇ ਰੱਖਣਾ ਹੈ ਤੇ ਉਹਦੇ ਲਈ ਗਾਂ ਨੂੰ ਰੋਟੀ ਹਲਕਾ ਜਿਹਾ ਸਰੋਂ ਦਾ ਤੇਲ ਲਗਾ ਕੇ ਪਾਉਂਦੇ ਰਹਿਣਾ। ਵਰਗੋ ਕੰਨਿਆ ਰਾਸ਼ੀ ਵਾਲਿਆਂ ਦੇ ਲਈ ਦੇਖਿਆ ਜਾਵੇ ਤਾਂ ਸ਼ੁੱਕਰ ਤੁਹਾਡੀ ਕਿਸਮਤ ਦਾ ਮਾਲਕ ਚਲੇ ਗਿਆ 12ਵੇਂ ਖਾਨੇ ਵਿੱਚ। ਬੁੱਧ ਨੇ 12 ਜਾ ਕੇ ਕੋਈ ਜ਼ਿਆਦਾ ਵਧੀਆ ਕੰਮ ਨਹੀਂ ਕੀਤਾ ਕੰਨਿਆ ਰਾਸ਼ੀ ਦੇ ਲਈ, ਤੇ ਹੁਣ ਸ਼ੁੱਕਰ ਜਦੋਂ ਉੱਥੇ ਜਾਏਗਾ ਤਾਂ ਕਿਸਮਤ ਦਾ ਮਾਲਕ ਹੈ, ਤਾਂ ਕਿਸਮਤ ਕਿੱਥੇ ਗਈ? ਖਰਚ ਸਥਾਨ ਵਿੱਚ। ਵਿਦੇਸ਼ ਯਾਤਰਾ ਲਈ ਸਿਤਾਰੇ ਸ਼ੁਭ ਹੋਏ, ਬਾਹਰੋਂ ਕੋਈ ਚੰਗੀ ਖਬਰ ਸੁਣਨ ਨੂੰ ਮਿਲੀ, ਵਿਦੇਸ਼ ਤੋਂ ਪੈਸਾ ਆਇਆ, ਖਰਚੇ ਸ਼ੁਭ ਜਗ੍ਹਾ ਤੇ ਹੋਏ, ਗੱਡੀ ਘਰ ਲੈਣ ਲਈ ਸਿਤਾਰੇ ਚੰਗੇ ਹੋਏ, ਵਾਹਨ ਖਰੀਦ ਸਕਦੇ ਹੋ ਤੁਸੀਂ, ਤਾਂ ਉਹਦੇ ਲਈ ਵੀ ਵਧੀਆ। ਬਸ ਕਪੂਰ ਦੀ ਟਿੱਕੀ ਆਪਣੇ ਕੋਲ ਰੱਖਣੀ ਹੈ ਜਦੋਂ ਤੱਕ ਸ਼ੁੱਕਰ 12ਵੇਂ ਸਥਾਨ ਵਿੱਚ ਹੈ। ਲਿਬਰਾ ਤੁਲਾ ਰਾਸ਼ੀ ਵਾਲਿਆਂ ਦੇ ਲਈ ਸ਼ੁੱਕਰ ਦਾ ਰਾਸ਼ੀ ਪਰਿਵਰਤਨ, ਸ਼ੁੱਕਰ ਤੁਹਾਡੇ 8ਵੇਂ ਦਾ ਖਾਨੇ ਦਾ ਮਾਲਕ ਇਨਕਮ 'ਚ ਬੈਠ ਗਿਆ। ਅਸ਼ਟਮੇਸ਼ ਇਨਕਮ 'ਚ ਬੈਠੇ ਤਾਂ ਜ਼ਿਆਦਾ ਵਧੀਆ ਨਹੀਂ ਮੰਨਿਆ ਜਾਂਦਾ, ਪਰ ਤੁਹਾਡੇ ਲਗਨ ਦਾ ਮਾਲਕ ਹੈ, ਉਹ ਵੀ ਤੇ ਇਨਕਮ 'ਚ ਬੈਠਾ ਹੈ, ਤਾਂ ਤੁਸੀਂ ਆਪ ਕਿੱਥੇ ਗਏ? ਇਨਕਮ ਦੇ ਖਾਨੇ ਵਿੱਚ। ਯਾਨੀ ਇਨਕਮ ਤੋਂ ਜ਼ਿਆਦਾ ਪ੍ਰੋਫਿਟ ਲੈਣ ਲਈ ਤੁਸੀਂ ਜੋ ਵੀ ਯਤਨ ਕਰੋਗੇ ਉਹ 'ਚ ਤੁਹਾਨੂੰ ਸਕਸੈਸ ਮਿਲੇਗੀ, ਪਰ ਖਰਚੇ ਤੇ ਇਨਕਮ ਤਕਰੀਬਨ ਤਕਰੀਬਨ ਬਰਾਬਰ ਰਹੇਗੀ। ਯਾਨੀ ਆਏ ਇਨਕਮ ਤੇ ਲੱਗਿਆ ਕਿ ਉੱਥੇ ਹੀ ਇਨਵੈਸਟ ਕਰ ਦਿੱਤੀ ਜਾਵੇ, ਐਦਾਂ ਦੀ ਸਿਚੁਏਸ਼ਨ ਰਹਿਣ ਵਾਲੀ ਹੈ। ਕੰਮਕਾਰ ਸਮਾਂ ਤੁਹਾਡਾ ਤਬਦੀਲ ਹੋ ਸਕਦਾ, ਕੰਮਕਾਰ ਤਬਦੀਲ ਹੋ ਸਕਦਾ, ਘਰ ਚੇਂਜ ਹੋ ਸਕਦਾ। ਵਿਦੇਸ਼ ਤੋਂ ਤੁਸੀਂ ਤਾਂ ਕੋਈ ਨਵੇਂ ਕੰਮ ਦੀ ਆਫਰ ਮਨ ਨੂੰ ਖੁਸ਼ੀ ਦੇਵੇਗੀ, ਪ੍ਰੋਫਿਟ ਬਣਿਆ ਰਹੇਗਾ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ 7ਵੇਂ ਖਾਨੇ ਦਾ ਮਾਲਕ 10ਵੇਂ ਖਾਨੇ ਵਿੱਚ ਚਲਾ ਗਿਆ, ਅੱਛਾ ਹੈ, ਬਿਜ਼ਨਸ ਕੰਮ ਕਾਰ ਲਈ ਅੱਛਾ ਹੈ, ਪਰ ਅਸ਼ਟਮੇਸ਼ ਬੁੱਧ ਦੇ ਨਾਲ ਬੈਠਾ ਹੈ ਤਾਂ ਥੋੜੀ ਪਿਤਾ ਦੀ ਸਿਹਤ ਖਰਾਬ ਹੋ ਸਕਦੀ ਆ, ਕਿਸੇ ਪੇਪਰ ਵਰਕ ਨੂੰ ਲੈ ਕੇ ਕੋਈ ਪਰੇਸ਼ਾਨੀ ਖੜੀ ਹੋ ਸਕਦੀ ਆ, ਤਾਂ ਇਸ ਕਰਕੇ ਥੋੜਾ ਪੇਪਰ ਵਰਕ ਸਰਕਾਰੀ ਤੌਰ ਤੇ ਬੜੇ ਧਿਆਨ ਨਾਲ ਕਰੋ, ਚਲਾਨ ਵਗੈਰਾ ਕੱਟਿਆ ਜਾ ਸਕਦਾ ਹੈ। ਤਾਂ ਦੂਸਰੀ ਗੱਲ ਇਹ ਹੈ ਕਿ ਬੁੱਧ ਅਸ਼ਟਮੇਸ਼ ਹੈ ਤਾਂ ਥੋੜੀ ਬੈਕ ਪੇਨ ਤੋਂ ਬਚੋ, ਪਿੱਠ 'ਚ ਦਰਦ ਵੀ ਪਰੇਸ਼ਾਨ ਕਰੇਗਾ।
ਤਾਂ ਸ਼ੁੱਕਰ 12ਵੇਂ ਖਾਨੇ ਦਾ ਮਾਲਕ ਹੈ, 7ਵੇਂ ਖਾਨੇ ਦਾ ਮਾਲਕ ਹੈ ਤੇ ਬੁੱਧ ਅਸ਼ਟਮੇਸ਼ ਵੀ ਹੈ ਤੇ 11ਵੇਂ ਖਾਨੇ ਦਾ ਮਾਲਕ ਵੀ ਹੈ। ਤੇ ਇਸ ਕਰਕੇ ਇਹਨਾਂ ਦੀ ਯੁਤੀ ਥੋੜੀ ਜਿਹੀ ਸਿਹਤ ਵਿੱਚ ਮਸਲਸ ਪ੍ਰੋਬਲਮ ਦੇ ਸਕਦੀ ਹੈ। ਤਾਂ ਪੰਛੀਆਂ ਨੂੰ ਕੀ ਪਾਉਣਾ ਤੁਸੀਂ? ਕਬੂਤਰਾਂ ਨੂੰ ਜਾਂ ਪੰਛੀਆਂ ਨੂੰ ਹਰੀ ਮੂੰਗੀ ਪਾਉਣੀ ਹੈ ਇਸ ਟਾਈਮ ਤੇ। ਸੈਜੀਟੇਰੀਅਸ ਧਨੂ ਰਾਸ਼ੀ ਵਾਲਿਆਂ ਦੇ ਲਈ ਸ਼ੁੱਕਰ ਹੈ ਜੀ 6ਵੇਂ ਖਾਨੇ ਦਾ ਮਾਲਕ, ਨਾਲ ਇਨਕਮ ਦਾ ਮਾਲਕ, ਯਾਨੀ 6ਵੇਂ ਤੋਂ 6ਵੇਂ ਖਾਨੇ ਦਾ ਮਾਲਕ ਕਿਸਮਤ ਸਥਾਨ ਵਿੱਚ ਬੈਠ ਗਿਆ, ਜ਼ਿਆਦਾ ਵਧੀਆ ਨਹੀਂ ਹੈ। ਤਾਂ ਇਸ ਕਰਕੇ ਐਲੀਗੇਸ਼ਨ ਤੋਹਮਤ ਤੋਂ ਬਚੋ। ਕਿਤੇ ਨਾ ਕਿਤੇ ਐਲੀਗੇਸ਼ਨ ਤੋਹਮਤ ਕਿਤੋਂ ਲੱਗ ਸਕਦੀ ਹੈ, ਬਣਦੇ ਬਣਦੇ ਕੰਮਾਂ 'ਚ ਰੁਕਾਵਟ ਪੈ ਸਕਦੀ ਹੈ। ਨਾਲ ਹੀ ਕਿਸਮਤ ਦੇ ਅਨੁਸਾਰ ਛੱਡੇ ਹੋਏ ਕੰਮ ਨੁਕਸਾਨ ਕਰ ਜਾਣਗੇ। ਕੀ ਹੋਏਗਾ ਕਿ ਕੱਲ੍ਹ ਹੋ ਜਾਏਗਾ, ਪਰਸੋਂ ਹੋ ਜਾਏਗਾ, ਤਾਂ ਇਹ ਥੋੜ੍ਹੀ ਜਿਹੀ ਪਰੇਸ਼ਾਨੀ ਦੇਣਗੇ। ਤੇ ਨਾਲ ਤੁਸੀਂ ਸ਼ੁੱਕਰ ਨੂੰ ਸ਼ੁਭ ਕਰਨ ਦੇ ਲਈ ਗਊਸ਼ਾਲਾ ਹਰਾ ਚਾਰਾ ਦੇ ਸਕਦੇ ਹੋ, ਬੱਚਿਆਂ ਨੂੰ ਕੰਜਕਾਂ ਨੂੰ ਫਲ ਦੇ ਸਕਦੇ ਹੋ। ਮਿੱਤਰ ਨਹੀਂ ਹੈ, ਦੋਨੋਂ ਗ੍ਰਹਿ ਕਿਸਮਤ ਸਥਾਨ ਵਿੱਚ ਬੈਠ ਕੇ ਕੀ ਕਰਨਗੇ? ਚਿੰਤਾਵਾਂ ਵਧਾਉਣਗੇ ਆਪਣੇ ਫਿਊਚਰ ਨੂੰ ਲੈ ਕੇ, ਆਪਣੀ ਜੌਬ ਨੂੰ ਲੈ ਕੇ, ਆਪਣੇ ਕੰਮਕਾਰ ਨੂੰ ਲੈ ਕੇ ਕਿ ਜਾਂਦੇ ਹਾਂ ਆ ਜਾਂਦੇ ਹਾਂ ਕਿ ਜ਼ਿਆਦਾ ਰਿਟਰਨ ਅੱਛੀ ਨਹੀਂ ਮਿਲ ਰਹੀ, ਐਦਾਂ ਦੀ ਸੋਚ ਬਣਨ ਵਾਲੀ ਹੈ। ਕੈਪਰੀਕੌਰਨ ਮਕਰ ਰਾਸ਼ੀ ਦੇ ਲਈ ਦੇਖਿਆ ਜਾਵੇ ਤਾਂ ਸ਼ੁੱਕਰ ਜੋ ਹੈ ਇਹ ਤੁਹਾਡੇ 10ਵੇਂ ਖਾਨੇ ਦਾ ਮਾਲਕ ਹੈ ਤੇ ਕਿੱਥੇ ਚਲਾ ਗਿਆ? 8ਵੇਂ ਖਾਨੇ ਵਿੱਚ, ਸ਼ੁਭ ਨਹੀਂ ਹੈ। 8ਵੇਂ ਖਾਨੇ ਵਿੱਚ ਸ਼ੁੱਕਰ ਸ਼ੁਭ ਨਹੀਂ ਮੰਨਿਆ ਜਾਂਦਾ, ਪਰ ਮਿੱਤਰ ਤੁਹਾਡੀ ਕਿਸਮਤ ਦਾ ਮਾਲਕ ਹੈ ਜੋ ਬੁੱਧ ਨਵਮੇਸ਼ ਹੈ, ਉਹਦੇ ਨਾਲ ਸੀ ਬੈਠਾ, ਹਨਾ? ਤਾਂ ਇਸ ਕਰਕੇ ਉਹ ਵੀ 12ਵੇਂ ਸਥਾਨ ਵਿੱਚ ਕੋਈ ਨਾ ਕੋਈ ਸਰਕਾਰੀ ਚਿੱਠੀ ਨੋਟਿਸ ਤੁਹਾਨੂੰ ਵੀ ਪਰੇਸ਼ਾਨ ਕਰ ਸਕਦੀ, ਦਿਮਾਗੀ ਟੈਨਸ਼ਨ ਜ਼ਿਆਦਾ ਵੱਧ ਸਕਦੀ ਹੈ। ਸ਼ੁਭ ਕੰਮਾਂ ਵਿੱਚ ਬਣਦੇ ਬਣਦੇ ਕੰਮਾਂ 'ਚ 99 ਤੇ ਜਾ ਕੇ ਖਰਾਬ ਹੋ ਸਕਦੇ, ਕੋਈ ਤੁਹਾਡੀ ਰੈਪੂਟੇਸ਼ਨ ਖਰਾਬ ਕਰ ਸਕਦਾ, ਕੋਈ ਤੁਹਾਡੇ ਬਾਰੇ ਕੋਈ ਗਲਤ ਅਫਵਾਹਾਂ ਫੈਲਾ ਸਕਦਾ, ਕਿਉਂਕਿ ਇੱਕ ਤਾਂ ਕਿਸਮਤ ਦਾ ਮਾਲਕ ਆਪਣੇ ਤੋਂ 12ਵੇਂ ਖਰਚ ਹੋ ਗਿਆ, ਕਿਸਮਤ ਨੇ ਸਾਥ ਨਹੀਂ ਦਿੱਤਾ, ਬਣਦਾ ਹੋਇਆ ਕੰਮ ਰੁਕ ਗਿਆ, ਕੋਈ ਇਹੋ ਜਿਹੇ ਨੁਕਸਾਨ ਵੀ ਹੋ ਜਾਂਦੇ ਆ ਕਈ ਵਾਰੀ ਕਿ ਮਨ ਬੇਚੈਨ ਹੋ ਜਾਂਦਾ। ਬਸ ਇਦਾਂ ਦੀ ਸਿਚੁਏਸ਼ਨ ਮਕਰ ਲਗਨ ਤੇ ਮਕਰ ਰਾਸ਼ੀ ਵਾਲਿਆਂ ਦੀ ਹੋਣ ਵਾਲੀ ਹੈ। ਕੀ ਕਰਨਾ ਤੁਸੀਂ? ਜਵਾਰ ਗਾਂ ਨੂੰ ਖਿਲਾਉਂਦੇ ਰਹਿਣਾ ਹੈ, ਠੀਕ ਹੈ? ਇਸ ਟਾਈਮ ਤੇ ਇਤਰ ਦੀ ਸ਼ੀਸ਼ੀ ਆਪਣੇ ਕੋਲ ਰੱਖ ਕੇ ਚੱਲਣਾ ਹੈ ਤੇ ਆਪਣੀ ਪਤਨੀ ਦੀ ਸਲਾਹ ਨਾਲ ਚੱਲੋ, ਉਹਨਾਂ ਦੀ ਸਿਹਤ ਦਾ ਵੀ ਧਿਆਨ ਰੱਖੋ। ਅਕਿਊਰਸ ਯਾਨੀ ਕੁੰਭ ਰਾਸ਼ੀ ਦੇ ਲਈ ਦੇਖਿਆ ਜਾਵੇ ਤਾਂ ਸ਼ੁੱਕਰ ਸੱਤਵੇਂ ਸਥਾਨ ਵਿੱਚ ਚਲਾ ਗਿਆ, ਅਸ਼ਟਮੇਸ਼ ਬੁੱਧ ਨਾਲ ਬੈਠੇਗਾ, ਪਰ ਬੁੱਧ ਤੁਹਾਡੀ ਸੋਚ ਦਾ ਮਾਲਕ ਹੀ ਹੈ, ਤਾਂ ਸ਼ੁਭ ਹੈ ਤੁਹਾਡੇ ਲਈ। ਘਰ, ਮਕਾਨ, ਪਲਾਟ ਤੇ ਲਗਜ਼ਰੀ ਲਾਈਫ ਦੇਗਾ, ਅੱਛਾ ਪੈਸਾ ਦੇਗਾ, ਇਨਵੈਸਟਮੈਂਟ ਅੱਛੀ ਦੇਗਾ, ਅੱਛੇ ਰਿਜ਼ਲਟ ਦੇਗਾ ਤੁਹਾਨੂੰ। ਤਾਂ ਸ਼ੁੱਕਰ ਸੱਤਵੇਂ ਸਥਾਨ ਵਿੱਚ ਬਿਜ਼ਨਸ ਕੰਮਕਾਰ ਚੱਲ ਰਿਹਾ ਠੀਕ ਹੈ। ਇੱਕ ਨਵਾਂ ਕੰਮ ਲੈਣ ਦੇ ਲਈ, ਕੋਈ ਨਵੀਂ ਦੁਕਾਨ ਲੈਣ ਦੇ ਲਈ, ਕੋਈ ਨਵੀਂ ਬਿਜ਼ਨਸ ਪ੍ਰਾਪਰਟੀ ਦਾ ਕਰਨ ਦੇ ਲਈ, ਇਨਵੈਸਟਮੈਂਟ ਕਰਨ ਦੇ ਲਈ, ਖੇਤੀਬਾੜੀ ਦੀ ਜ਼ਮੀਨ ਵਗੈਰਾ ਦੇ ਲਈ, ਸਭ ਤਰ੍ਹਾਂ ਲਈ ਸਿਤਾਰੇ ਤੁਹਾਡੇ ਸ਼ੁਭ ਨੇ, ਕੋਈ ਉਪਾਅ ਕਰਨ ਦੀ ਜ਼ਰੂਰਤ ਨਹੀਂ ਹੈ। ਪਰ ਵੈਲ ਡਰੈਸਡ ਜ਼ਰੂਰ ਰਹਿਣਾ ਤੇ ਮਿਊਜ਼ਿਕ ਜ਼ਰੂਰ ਸੁਣਨਾ। ਪਾਈਸਿਸ ਯਾਨੀ ਮੀਨ ਰਾਸ਼ੀ ਵਾਲਿਆਂ ਦੀ ਗੱਲ ਕਰੀਏ ਤਾਂ ਅੱਠਵੇਂ ਖਾਨੇ ਦਾ ਮਾਲਕ ਗਿਆ ਛੇਵੇਂ ਖਾਨੇ ਵਿੱਚ, ਯਾਨੀ ਕਿ ਵਿਰੋਧੀ ਗਏ ਕੂਚ, ਕਰਜ਼ਾ ਬਿਮਾਰੀ ਤੋਂ ਨਿਜਾਤ ਮਿਲਣ ਵਾਲੀ ਹੈ ਤੁਹਾਨੂੰ। ਦੂਸਰਾ ਪਰਾਕਰਮ ਸਥਾਨ ਦਾ ਮਾਲਕ ਹੈ, ਉਹ ਵੀ ਛੇਵੇਂ ਸਥਾਨ ਵਿੱਚ ਚਲਾ ਗਿਆ। ਸਿਹਤ ਸੰਭਾਲਣੀ ਹੈ, ਥੋੜੀ ਜਿਹੀ ਸੁਸਤੀ ਪਏਗੀ, ਥੋੜਾ ਜਿਹਾ ਕੰਮਾਂ ਕਾਰਾਂ ਨੂੰ ਕੱਲ੍ਹ ਤੇ ਟਾਲਣ ਦੀ ਪਰੇਸ਼ਾਨੀ ਆਏਗੀ। ਪਰ ਪ੍ਰੇਮ ਸੰਬੰਧਾਂ ਲਈ, ਵਿਆਹ ਸ਼ਾਦੀ ਲਈ, ਪੜ੍ਹਾਈ ਲਈ, ਨਾਨਕੇ ਦਾਦਕੇ ਪਰਿਵਾਰ ਵਿੱਚ ਕੋਈ ਨਾ ਕੋਈ ਪਰੇਸ਼ਾਨੀ ਆ ਸਕਦੀ ਹੈ। ਬਾਕੀ ਸਾਰੀਆਂ ਚੀਜ਼ਾਂ ਦੇ ਲਈ ਸਿਤਾਰੇ ਤੁਹਾਡੇ ਸ਼ੁਭ ਤੇ ਸ਼ੁੱਕਰ ਇੱਥੇ ਬੈਠਾ ਸ਼ੁਭ ਫਲ ਦਵੇ। ਇੱਕ ਚਾਂਦੀ ਦਾ ਛੱਲਾ ਆਪਣੀ ਰਿੰਗ ਫਿੰਗਰ ਵਿੱਚ ਪਾਓ, ਦੋਨੋਂ ਹੱਥ ਆਪਣੇ ਹੀ ਆ, ਕਿਸੇ ਵੀ ਹੱਥ 'ਚ ਪਾ ਸਕਦੇ ਹੋ। ਉਹਦੇ ਨਾਲ ਕੀ ਹੋਏਗਾ? ਚਾਂਦੀ ਚੰਦਰ ਦੀ, ਗੋਲਡ ਸਾਈਨ ਬੁੱਧ ਦਾ, ਤੇ ਇਹ ਰਿੰਗ ਜੋ ਫਿੰਗਰ ਮੰਨੀ ਜਾਂਦੀ ਹੈ, ਚੀਚੀ ਦੇ ਨਾਲ ਵਾਲੀ ਰਿੰਗ ਫਿੰਗਰ ਹੈ, ਇਹ ਸ਼ੁੱਕਰ ਦੀ ਮੰਨੀ ਜਾਂਦੀ ਹੈ ਨਾ। ਤਾਂ ਇਹ 'ਚ ਪਾਉਂਗੇ ਤਾਂ ਤੁਸੀਂ ਕਾਫੀ ਰਿਲੈਕਸ ਮਿਲੇਗੀ ਤੁਹਾਨੂੰ, ਬੁੱਧ ਸ਼ੁੱਕਰ ਦੀ ਯੁਤੀ ਦਾ ਸ਼ੁਭ ਫਲ ਮਿਲੇਗਾ। ਇਹ ਸੀ ਜੀ 12 ਰਾਸ਼ੀਆਂ ਤੇ ਸ਼ੁੱਕਰ ਦਾ ਰਾਸ਼ੀ ਪਰਿਵਰਤਨ ਕੀ ਪ੍ਰਭਾਵ ਪਾਵੇਗਾ। ਹੁਣ ਸੁਣੋ, ਸੂਰਜ ਦੇ ਘਰ 'ਚ ਜਾ ਰਿਹਾ ਸ਼ੁੱਕਰ, ਸਾਰੇ ਰਾਸ਼ੀਆਂ ਵਾਲਿਆਂ ਨੇ ਕੀ ਉਪਾਅ ਕਰਨਾ। ਸੂਰਜ ਪਤਾ ਹੀ ਹੈ ਤੁਹਾਨੂੰ ਕੀ ਹੈ, ਗ੍ਰਹਿ ਇੱਕ ਇਹੋ ਜਿਹਾ ਜਿਸ ਦੇ ਨਾਲ ਇਹ ਦੁਨੀਆਦਾਰੀ ਦੇ ਵਿੱਚ ਐਨਰਜੀ ਆਉਂਦੀ ਹੈ, ਸਾਡੇ ਹੱਡੀਆਂ ਦਾ ਕਾਰਕ ਹੈ ਤੇ ਤੁਹਾਡੀ ਜ਼ਿੰਦਗੀ ਦੀ ਚੜ੍ਹਾਈ ਦਾ ਕਾਰਕ ਹੈ, ਤੇ ਸ਼ੁੱਕਰ ਇਸ ਧਰਤੀ ਦਾ ਕਾਰਕ ਹੈ। ਤੇ ਧਰਤੀ ਤੇ ਉੱਗਦੇ ਹੋਏ ਫੁੱਲਾਂ ਨੂੰ ਸਿਰਫ ਸੂਰਜ ਦੀ ਐਨਰਜੀ ਹੀ ਮੁਰਝਾਉਂਦੀ ਏ। ਸ਼ੁੱਕਰ ਫੁੱਲ ਦਾ ਕਾਰਕ ਮੰਨਿਆ ਜਾਂਦਾ ਹੈ, ਠੀਕ ਹੈ। ਫੁੱਲਾਂ ਵਾਲੇ ਬੂਟੇ ਲਗਾਓ ਆਪਣੇ ਘਰ ਦੇ ਵਿੱਚ, ਚਿੱਟੇ ਫੁੱਲ ਹੋਣ, ਪੀਲੇ ਫੁੱਲ ਹੋਣ, ਬਹੁਤ ਸ਼ੁਭ ਮੰਨੇ ਜਾਂਦੇ ਆ। ਪੇੜ ਪੌਦੇ ਲਗਾਣੇ ਬਹੁਤ ਹੀ ਸ਼ੁਭ ਫਲ ਦੇਣਗੇ, ਜਾਂ ਪੇੜ ਪੌਦੇ ਤੁਸੀਂ ਕਿਸੇ ਨੂੰ ਵੀ ਲਗਾਉਣ ਲਈ ਦਾਨ ਕਰ ਸਕਦੇ ਹੋ। ਇੱਕ ਦੋ ਪੇੜ ਲੈ ਕੇ, ਇੱਕ ਅਮਰੂਦ ਦਾ ਲਓ, ਕੋਈ ਦੂਜਾ ਕੋਈ ਵੀ ਫਲਾਂ ਫੁੱਲਾਂ ਵਾਲਾ ਲੈ ਸਕਦੇ ਹੋ, ਕਿਸੇ ਨੂੰ ਦਾਨ ਕਰੋ, ਆਪ ਵੀ ਲਗਾਓ। ਘੱਟ ਤੋਂ ਘੱਟ 5 ਨੰਬਰ ਦੀ ਰਾਸ਼ੀ 'ਚ ਬੈਠਾ ਨਾ ਬੁੱਧ ਤੇ ਸ਼ੁੱਕਰ, ਪੰਜ ਪੇੜ ਲਗਾਓ ਕਿਸੇ ਜਗ੍ਹਾ ਤੇ। ਸੱਚ ਜਾਣੋ, ਕੁਦਰਤ ਦਾ ਆਸ਼ੀਰਵਾਦ ਵੀ ਮਿਲੇਗਾ। ਸਾਉਣ ਦਾ ਮਹੀਨਾ, ਪੇੜ ਵੈਸੇ ਹੀ ਛੇਤੀ ਲੱਗ ਜਾਂਦੇ ਆ, ਤੇ ਇੱਥੇ ਬੈਠਾ ਹੋਇਆ ਇਹ ਰਾਸ਼ੀ ਪਰਿਵਰਤਨ ਕੀਤੇ ਗ੍ਰਹਿ ਦਾ ਸ਼ੁਭ ਫਲ ਵੀ ਤੁਹਾਨੂੰ ਮਿਲ ਜਾਏਗਾ। ਸਮਾਂ ਇਜਾਜ਼ਤ ਦਾ। ਆਪ ਸਭ ਦਾ ਜਾਂ ਅੱਜ ਦਾ ਕੱਲ ਬਹੁਤ ਹੀ, ਅੱਜ ਦਿਨ ਬਹੁਤ ਸ਼ੁਭ ਜਾਵੇ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।